ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬੱਚਿਓ, ਅਸੀਂ ਜਪ ਬਾਣੀ ਦੀ 22 ਨੰਬਰ ਔਰ 23 ਨੰਬਰ ਪੌੜੀ ਦਾ ਜਿਹੜਾ ਪਾਠ ਕਰਨਾ ਹੈ। ਸੋ ਹੁਣ ਥੋੜ੍ਹੀ ਥੋੜ੍ਹੀ ਨਾਲ ਅਸੀਂ ਵਿਚਾਰ ਵੀ ਕਰਦੇ ਰਵਾਂਗੇ ਤੇ ਨਾਲ ਪਾਠ ਦਾ ਉਚਾਰਨ ਕਿਵੇਂ ਕਰਨਾ ਹੈ। ਤੁਸੀਂ ਜਿਹੜਾ ਹੈ 22 ਨੰਬਰ ਪੌੜੀ ਦਾ ਪਾਠ ਸ਼ੁਰੂ ਕਰੋ।
ਪਾਤਾਲਾ ਪਾਤਾਲ ਲਖ ਆਗਾਸਾ ਆਗਾਸ।
ਹੁਣ ਜਿਹੜਾ ਲੱਖ ਸ਼ਬਦ ਹੈ ਇੱਥੇ, ਜੇ ਦਰਵਾਜ਼ੇ ਵਿੱਚ ਇੱਕ ਦੀਵਾ ਬਾਲ ਕੇ ਰੱਖ ਦਈਏ ਨਾ, ਉਹ ਅੰਦਰ ਨੂੰ ਵੀ ਲਾਈਟ ਕਰਦਾ ਰਹਿੰਦਾ, ਬਾਹਰ ਨੂੰ ਵੀ ਕਰਦਾ ਰਹਿੰਦਾ। ਜੇ ਬਾਹਰ ਹੀ ਰੱਖਿਆ ਫਿਰ ਤਾਂ ਉਹਨੇ ਬਾਹਰ ਹੀ ਕਰਨੀ, ਪਰ ਜੇ ਦਰਵਾਜ਼ੇ ਦੇ ਗੱਭੇ ਰੱਖਦਾ ਤਾਂ ਦੋਹਾਂ ਪਾਸੇ ਲਾਈਟ ਕਰਦਾ। ਉਹਨੂੰ ਕਹਿੰਦੇ ਦੇਹਲੀ ਦੀਪਕ, ਗੁਰਬਾਣੀ ਦੀ ਭਾਸ਼ਾ 'ਚ ਕਹਿੰਦੇ ਦੇਹਲੀ ਦੀਪਕ ਸ਼ਬਦ, ਵੀ ਜਿਹੜੇ ਦੋਨੇ ਪਾਸੇ ਸ਼ਬਦ ਵਰਤ ਹੋ ਜਾਂਦੇ। ਹੁਣ ਇਹ ਲੱਖ ਸ਼ਬਦ ਨੂੰ ਤੁਸੀਂ ਪਾਤਾਲਾਂ ਪਾਤਾਲ ਨਾਲ ਵੀ ਪੜ੍ਹ ਸਕਦੇ, ਆਗਾਸਾਂ ਆਗਾਸ ਨਾਲ ਵੀ। ਜੇ ਤੁਸੀਂ ਪਾਠ ਕਰੋ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਫਿਰ ਦੂਜੀ ਤਰ੍ਹਾਂ ਕਰ ਲਓ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਠੀਕ ਹੈ ਨਾ। ਇਹ ਦੇਹਲੀ ਦੀਪਕ ਸ਼ਬਦ ਕਹਿੰਦੇ ਇਹਨੂੰ, ਇਹ ਦੋਨੇ ਪਾਸੇ ਪੜ੍ਹਿਆ ਜਾਂਦਾ ਹੈ। ਤੋ ਸਤਿਗੁਰੂ ਜੀ ਇਸ ਪਾਵਨ ਸ਼ਬਦ ਵਿੱਚ ਸਾਨੂੰ ਇਹ ਗੱਲ ਕਹਿੰਦੇ ਨੇ ਕਿ ਲੱਖਾਂ ਹੀ ਪਾਤਾਲ ਹੈ, ਲੱਖਾਂ ਹੀ ਆਗਾਸ ਹੈ, ਅੰਤ ਨਹੀਂ ਹੈ ਕੋਈ ਸ੍ਰਿਸ਼ਟੀ ਦਾ, ਬੇਅੰਤ ਹੈ। ਹਾਂਜੀ।
ਓੜਕ ਓੜਕ ਭਾਲ ਥਕੇ, ਵੇਦ ਕਹਿਣ ਇਕ ਬਾਤ।
ਓੜਕ ਦਾ ਅਰਥ ਹੁੰਦਾ ਅਖੀਰ, ਅਖੀਰਲੇ ਬੰਨੇ। ਓੜਕ ਓੜਕ ਭਾਲ ਥੱਕੇ, ਵੇਦ ਕਹਿਣ ਇੱਕ ਬਾਤ। ਬਾਤ ਇਸਤਰੀਲਿੰਗ ਸ਼ਬਦ ਹੈ, ਇੱਕ ਉਹਦੀ ਵਿਸ਼ੇਸ਼ਤਾ ਹੈ, ਇੱਕ ਦੇ ਕੱਕੇ ਨੂੰ ਔਂਕੜ ਨਹੀਂ ਆਈ। ਇਹ ਚੀਜ਼ਾਂ ਵੀ ਨਾਲ ਨਾਲ ਤੁਸੀਂ ਥੋੜ੍ਹੇ ਥੋੜ੍ਹੇ ਨੋਟ ਕਰਿਓ। ਵੇਦ ਬਹੁਵਚਨ ਸ਼ਬਦ ਹੈ, ਦੱਦੇ ਨੂੰ ਔਂਕੜ ਨਹੀਂ ਆਈ। ਓੜਕ ਓੜਕ ਭਾਲ ਥੱਕੇ, ਬੜੇ ਰਿਸ਼ੀ ਮੁਨੀ ਇਹੋ ਜਿਹੇ ਹੋਏ ਜਿਹੜੇ ਅਖੀਰ ਤੱਕ ਭਾਲ ਕੇ ਥੱਕ ਗਏ, ਪਰ ਇੱਕੋ ਜ਼ਬਾਨ ਬੋਲੇ, ਬੇਅੰਤ ਹੈ ਪਰਮਾਤਮਾ, ਬੇਅੰਤ ਹੈ, ਹੈ ਨਾ, ਇਹੀ ਬੋਲਣਾ ਪਿਆ ਉਹਨਾਂ ਨੂੰ। ਹਾਂਜੀ।
ਸਹਸ ਅਠਾਰਹਿ ਕਹਿਨ ਕਤੇਬਾ, ਅਸਲੂ ਇਕ ਧਾਤ।
ਇੱਥੇ ਅਸਲੂ ਦੇ ਸੱਸੇ ਨੂੰ ਵੀ ਔਂਕੜ ਲੱਗੀ ਹੋਈ ਹੈ, ਇਸ ਕਰਕੇ ਨਾ ਥੋੜ੍ਹਾ ਜਿਹਾ ਅਸਲੂ ਪਾਠ ਵੀ ਕਰ ਸਕਦੇ ਆ। ਵੈਸੇ ਜਿਹੜਾ ਇਹ ਅਸਲੂ ਸ਼ਬਦ ਹੈ ਨਾ, ਇਹ ਅਰਬੀ ਬੋਲੀ ਦਾ ਸ਼ਬਦ ਹੈ, ਮੁੱਢ, ਮੂਲ।
ਸਹਿਸ 18, ਇਹਨੂੰ 18 ਪੜ੍ਹ ਦਿੰਦੇ, 18 ਵੀ ਪੜ੍ਹ ਦਿੰਦੇ, ਜਿੱਦਾਂ 12ਵਾਂ ਪੜ੍ਹਦੇ ਨਾ ਅਸੀਂ, ਬੱਬੇ ਨੂੰ ਕੰਨਾ ਰਾਰਾ ਹਾਹੇ ਕੰਨਾ, ਇੱਦਾਂ ਪੜ੍ਹਦੇ। ਤਾਂ ਫਿਰ ਇੱਥੇ ਵੀ 18 ਵੀ ਪਾਠ ਕੀਤਾ ਜਾਂਦਾ ਹੈ। 18 ਪਾਠ ਜਿਹੜਾ ਸੰਪਰਦਾਵਾਂ ਵਿੱਚ ਪੜ੍ਹਾਇਆ ਜਾਂਦਾ, 18 ਸਹਿਸ 18 ਕਹਿਨ ਕਤੇਬਾਂ ਅਸੂਲੂ ਇੱਕ ਧਾਤ। ਹਾਂਜੀ।
ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਣਾਸ।
ਹਾਂ, ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼। ਵਿਨਾਸ਼ ਹੁੰਦਾ ਲੇਖੇ ਦਾ ਖਾਤਮਾ। ਜੇ ਲੇਖਾ ਹੋ ਸਕੇ ਲਿਖ ਸਕੀਦਾ ਹੈ, ਪਰ ਲੇਖਾ ਹੁੰਦਾ ਨਹੀਂ ਹੈ, ਉਹ ਲਿਖੇ ਹੋਏ ਲੇਖੇ ਦਾ ਵਿਨਾਸ਼ ਹੋ ਜਾਂਦਾ, ਕਹਿੰਦੇ ਨਹੀਂ ਇਹ ਠੀਕ ਨਹੀਂ ਲਿਖ ਹੋਇਆ, ਉਹ ਬੇਅੰਤ ਹੈ ਹਜੇ ਵੀ, ਉਹਦਾ ਨਹੀਂ ਪਤਾ ਲੱਗਦਾ ਕੁਛ ਵੀ, ਹੈ ਨਾ। ਇਸ ਤਰ੍ਹਾਂ ਫਿਰ ਉਹ ਜਿਹੜਾ ਲਿਖਿਆ ਹੁੰਦਾ ਸਾਡੀ ਮੱਤ ਮੁਤਾਬਕ ਉਹ ਥੋੜ੍ਹਾ ਹੁੰਦਾ, ਉਹ ਸਹੀ ਨਹੀਂ ਹੁੰਦਾ ਹੈ। ਹਾਂਜੀ।
ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ।
ਹਾਂ, ਨਾਨਕ ਪਰ ਵਿਸਰਾਮ ਸੰਬੋਧਨ ਸ਼ਬਦ ਹੈ, ਨਾਨਕ ਵੱਡਾ ਆਖੀਐ। ਉਸ ਅਕਾਲ ਪੁਰਖ ਨੂੰ ਤਾਂ ਵੱਡਾ ਹੀ ਕਹੀਦਾ ਵੀ ਬਹੁਤ ਬੇਅੰਤ ਹੈ। ਕਿੰਨਾ ਕੁ ਵੱਡਾ ਫਿਰ ਆਪੇ ਜਾਣੈ ਆਪ, ਉਹੀ ਜਾਣਦਾ, ਹੋਰ ਨਹੀਂ ਕਿਸੇ ਨੂੰ ਪਤਾ ਹੈ ਕਿ ਉਹ ਕਿੰਨਾ ਕੁ ਵੱਡਾ ਹੈ।